ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫਿਰ ਲੈ ਕੇ ਹਾਜ਼ਰ ਹੋਏ ਹਾਂ ਇੱਕ ਹੋਰ ਨਵਾਂ ਕਲਮਾਂ, ਜੋ ਕਿ ਹੈ ਹਜ਼ਰਤ ਖੁਆਜਾ ਖ਼ਿਜ਼ਰ ਦਾ ਕਲਮਾਂ ਹੈ, ਜੋ ਸਿੱਧ ਹੀ ਕਲਮਾਂ ਹੈ। ਇਸ ਕਲਮੇ ਨਾਲ ਬਹੁਤ ਜਲਦੀ ਪੀਰ ਸਿੱਧ ਹੁੰਦਾ ਹੈ। ਜੋ ਵੀ ਵੀਰ ਕਰਨਾ ਚਾਹੁੰਦਾ ਹੈ ਕਰ ਸਕਦਾ ਹੈ। ਅਤੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਬਣਦਾ ਜਾਂ ਕਿਸੇ ਕੋਈ ਵੀ ਕੰਮ ਹੋਵੇ ਅੜਿੱਕਾ ਬਣ ਜਾਂਦਾ ਹੈ, ਜਾਂ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ, ਕੋਈ ਭੂਤ ਪ੍ਰੇਤ ਜਨਾਤ ਕੀਤਾ ਕਰਾਇਆ ਬੰਨ੍ਹਿਆ ਹੋਇਆ ਕੰਮਕਾਰ, ਸਾਰੀ ਚੀਜ਼ਾਂ ਨੂੰ ਖੋਲ੍ਹਣ ਵਾਸਤੇ ਇਹ ਇੱਕ ਬਹੁਤ ਵਧੀਆ ਕਲਮਾਂ ਹੈ। ਜੋ ਵੀ ਇਸ ਦੀ ਭਗਤੀ ਕਰੇਗਾ, ਸੇਵਾ ਕਰੇਗਾ ਜਾਂ ਇਸ ਨੂੰ ਅਮਲ ਵਿੱਚ ਲਿਆਵੇਗਾ ਤਾਂ ਉਸ ਨੂੰ ਜ਼ਰੂਰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲਦਾ ਹੈ। ਇਹ ਕਲਮੇ ਦੀ ਤਕਸੀਰ ਬਹੁਤ ਜ਼ਿਆਦਾ ਹੈ। ਇਹ ਗੱਦੀਆਂ ਵਾਲੇ ਚੇਲੇ ਵੀ ਕਰ ਸਕਦੇ ਹਨ, ਜੋ ਉਹਨਾਂ ਦੀ ਹਾਜ਼ਰੀ ਲੈਣਾ ਚਾਹੁੰਦੇ ਹਨ, ਉਹਨਾਂ ਤੋਂ ਬਚਨ ਲੈਣਾ ਚਾਹੁੰਦੇ ਹਨ, ਉਹ ਵੀ ਇਸ ਨੂੰ ਕਰ ਸਕਦੇ ਹਨ। ਅਤੇ ਹੁਣ ਤੁਸੀਂ ਕਲਮੇ ਦੀ ਵਿਧੀ ਸੁਣ ਲਵੋ। ਇਸ ਕਲਮੇ ਨੂੰ ਐਤਵਾਰ ਨੂੰ, ਜੇਠੇ ਐਤਵਾਰ ਵਾਲੇ ਦਿਨ ਸ਼ੁਰੂ ਕਰਨਾ ਹੈ। ਇਸ ਕਲਮੇ ਨੂੰ ਐਤਵਾਰ ਨੂੰ, ਜੇਠੇ ਐਤਵਾਰ ਨੂੰ ਸ਼ੁਰੂ ਕਰਨਾ ਹੈ। ਸ਼ੁਰੂ ਕਰਨ ਤੋਂ ਪਹਿਲਾਂ ਇਸ ਕਲਮੇ ਦੀਆਂ ਤੁਸੀਂ ਹ ਹਰ ਐਤਵਾਰ ਨੂੰ ਕੜਾਹੀ ਬਣਾ ਕੇ ਪਾਉਣੀ ਹੈ। ਚਾਹੇ ਤੁਸੀਂ ਚੌਲਾਂ ਦੀ ਪਾ ਦਿਓ, ਚਾਹੇ ਤੁਸੀਂ ਬਾਬੇ ਦਾ ਦਲੀਆ ਪਾ ਦਿਓ। ਜੋ ਚੇਲੇ ਨੇ, ਜੋ ਗੱਦੀ ਦਾ ਕੰਮ ਕਰਦੇ ਨੇ, ਉਹਨਾਂ ਨੇ ਇਸ ਕਲਮੇ ਨੂੰ ਪਾਣੀ ਦੇ ਵਿੱਚ ਜਾ ਕੇ ਕਰਨਾ ਹੈ। ਜਿਵੇਂ ਨਹਿਰ, ਸੂਆ, ਦਰਿਆ ਦੇ ਉੱਤੇ ਜਾ ਕੇ ਕਰਨਾ ਹੈ, ਪਾਣੀ ਦੇ ਵਿੱਚ ਖੜ੍ਹੇ ਹੋ ਕੇ ਕਰਨਾ ਹੈ, ਕਿਉਂਕਿ ਬਹੁਤ ਹੀ ਤਾਕਤਵਰ ਕਲਮਾ ਹੈ। ਜੋ ਪੀਰ ਦੀ ਹਾਜ਼ਰੀ ਲੈਣਾ ਚਾਹੁੰਦੇ ਹਨ, ਚੇਲੇ ਹਨ ਗੱਦੀ ਵਾਲੇ, ਉਹਨਾਂ ਨੂੰ ਤਾਂ ਇਸ ਤਰ੍ਹਾਂ ਕਰਨਾ ਪੈਣਾ ਹੈ ਕਿ ਕੜਾਹੀ ਘਰੋਂ ਸਜਾ ਕੇ ਲਿਜਾਣੀ ਹੈ। ਸਜਾ ਕੇ ਲਿਜਾ ਕੇ ਉਸ ਥਾਂ 'ਤੇ ਮੰਨ ਲਓ ਕੜਾਹੀ ਨੂੰ ਪਾਣੀ ਵਿੱਚ ਪਾਉਣਾ ਹੈ ਅਤੇ ਆਪ ਪਾਣੀ ਦੇ ਵਿੱਚ ਖੜ੍ਹੇ ਹੋ ਕੇ ਤਿੰਨ ਮਾਲਾ ਜਾਪ ਕਰਨਾ ਹੈ। ਅਤੇ ਜੋ ਵੀਰ ਘਰੇ ਜਾਪ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਵੀ ਪਹਿਲਾਂ ਕੜਾਹੀ ਦੇਣੀ ਪਊਗੀ। ਕੜਾਹੀ ਦੇਣ ਤੋਂ ਬਾਅਦ ਵਿੱਚ ਘਰ ਦੇ ਵਿੱਚ ਜਿਸ ਜਗ੍ਹਾ 'ਤੇ ਜਾਪ ਕਰਨਾ ਹੈ, ਤੁਹਾਡੇ ਕੋਈ ਪੂਜਾ ਰੂਮ ਬਣਾਇਆ ਹੋਇਆ ਹੈ ਜਾਂ ਕੋਈ ਸਾਫ਼ ਜਗ੍ਹਾ ਹੋਣੀ ਚਾਹੀਦੀ ਹੈ, ਉੱਥੇ ਬੈਠ ਕੇ ਕਰਨਾ ਹੈ। ਪਾਕ ਸਾਫ਼ ਹੋ ਕੇ ਖੁਸ਼ਬੂ ਲਾ ਕੇ ਅਤੇ ਅੱਤਰ ਵਗੈਰਾ ਕੱਪੜਿਆਂ ਨੂੰ ਲਾ ਕੇ ਬੈਠਣਾ ਹੈ। ਖੁਸ਼ਬੂ ਹੋਣੀ ਬਹੁਤ ਜ਼ਰੂਰੀ ਹੈ। ਤਾਂ ਤਿੰਨ ਮਾਲਾ ਇਸ ਕਲਮੇ ਦੀਆਂ ਪੜ੍ਹਨੀਆਂ ਹਨ। ਇਹ ਹਰ ਰੋਜ਼ ਹੀ ਪੜ੍ਹਨੀਆਂ ਹਨ ਅਤੇ ਹਰ ਐਤਵਾਰ ਨੂੰ ਕੜਾਹੀ ਬਾਬੇ ਦੀ ਜ਼ਰੂਰ ਦੇਣੀ ਹੈ। ਤੇ ਪੀਰ ਦੀ ਕੜਾਹੀ ਦੇਣ ਨਾਲ ਪੀਰ ਜਲਦੀ ਖੁਸ਼ ਹੋ ਜਾਂਦੇ ਹਨ ਅਤੇ ਦਰਸ਼ਨ ਦਿੰਦੇ ਹਨ। ਜਿਨ੍ਹਾਂ ਨੇ ਆਮ ਤੌਰ 'ਤੇ ਆਪਦੇ ਕਿਸੇ ਕੰਮਕਾਰ ਲਈ ਇਸ ਕਲਮੇ ਦਾ ਜਾਪ ਕਰਨਾ ਹੈ ਜਾਂ ਕਿਸੇ ਦਾ ਕੋਈ ਕੰਮ ਨਹੀਂ ਬਣਦਾ, ਚਾਹੇ ਉਹ ਬੱਚੇ ਦੀ ਪੜ੍ਹਾਈ ਆ ਜਾਂ ਬੱਚੇ ਦਾ ਬਾਹਰਲਾ ਗਾ ਜਾਂ ਕੋਈ ਆਪਦਾ ਕੰਮ ਆ ਜਾਂ ਕਿਸੇ ਦਾ ਕੋਈ ਕਾਰੋਬਾਰ ਬੰਨ੍ਹਿਆ ਹੋਇਆ ਹੈ, ਉਹਨਾਂ ਲਈ ਇਸ ਤਰ੍ਹਾਂ ਹੈ ਕਿ ਇਸ ਨੂੰ ਐਤਵਾਰ ਤੋਂ ਸਟਾਰਟ ਕਰਕੇ ਅਤੇ ਚਾਰ ਗਿਆਰਾਂ ਦਿਨ, ਇੱਕੀ ਦਿਨ ਤੁਸੀਂ ਜਾਪ ਕਰੋ ਤਿੰਨ ਮਾਲਾ, ਅਤੇ ਕੋਲ ਇੱਕ ਜਲ ਰੱਖ ਲਵੋ। ਜਲ ਦਾ ਹੋਣਾ ਬਹੁਤ ਜ਼ਰੂਰੀ ਹੈ। ਬਾਅਦ ਵਿੱਚ ਜੇ ਕਿਸੇ ਦਾ ਕੋਈ ਕੰਮਕਾਰ ਬੰਨ੍ਹਿਆ ਹੈ, ਕੋਈ ਦੁਕਾਨਦਾਰੀ ਹੈ, ਤਾਂ ਉਸ ਜਲ ਦਾ ਛਿੱਟਾ ਦਿਓ।
ਤੇ ਇਹ ਕਲਮਾ ਬਹੁਤ ਹੀ ਤਾਕਤਵਰ ਕਲਮਾ ਹੈ, ਜੋ ਕਿ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਤੁਹਾਨੂੰ ਲਿਖਿਆ ਹੋਇਆ ਦਿਖਾਈ ਦੇ ਜਾਵੇਗਾ। ਇਸ ਕਲਮੇ ਨਾਲ ਸਾਰੇ ਅੜੇ ਹੋਏ ਕੰਮ ਪੂਰੇ ਹੋਣਗੇ ਤੇ ਕਈ ਵੀਰਾਂ ਨੂੰ ਤਾਂ ਰਾਤ ਨੂੰ ਥੋੜ੍ਹੇ ਸਮੇਂ ਜੀ, ਮੰਨ ਲਓ ਪੰਜ ਚਾਰ ਦਿਨਾਂ ਵਿੱਚ ਹੀ ਪੀਰ ਜੀ ਦੇ ਸੁਪਨੇ ਦੇ ਵਿੱਚ ਦਰਸ਼ਨ ਹੋਣ ਲੱਗ ਜਾਣਗੇ। ਉਹਨਾਂ ਨੂੰ ਸੁਪਨੇ ਦੇ ਵਿੱਚ ਪੀਰ ਜੀ ਬਚਨ ਕਰਕੇ ਜਾਣਗੇ। ਪਰ ਗੱਲ ਇੱਕੋ ਹੀ ਹੁੰਦੀ ਹੈ ਕਿ ਬੰਦੇ ਦੀ ਸ਼ਰਧਾ ਹੋਣੀ ਬਹੁਤ ਜ਼ਰੂਰੀ ਹੈ। ਜੇ ਕਿਸੇ ਵੀ ਦੇਵੀ ਦੇਵਤੇ ਤੋਂ ਕੰਮ ਲੈਣਾ ਹੈ ਜਾਂ ਕਿਸੇ ਪੀਰ ਫਕੀਰ ਤੋਂ ਕੰਮ ਲੈਣਾ ਹੈ ਤਾਂ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ ਤੇ ਪਾਕ ਸਾਫ਼ ਰਹਿਣਾ ਵੀ ਬਹੁਤ ਜ਼ਰੂਰੀ ਹੈ। ਅਮਲ ਦੇ ਦੌਰਾਨ ਕਿਸੇ ਨੇ ਵੀ ਕੋਈ ਸ਼ਰਾਬ, ਮੀਟ, ਆਂਡਾ ਜਾਂ ਕੋਈ ਹੋਰ ਤਰ੍ਹਾਂ ਦਾ ਨਸ਼ਾ ਨਹੀਂ ਕਰਨਾ ਹੈ। ਪਾਕ ਸਾਫ਼ ਹੋ ਕੇ ਹੀ ਰਹਿਣਾ ਹੈ। ਵੈਸ਼ਨੂੰ ਰੂਪ ਦੇ ਵਿੱਚ ਇਸ ਕੰਮ ਨੂੰ ਕਰਨਾ ਹੈ ਤਾਂ ਪੀਰ ਜੀ ਜਲਦੀ ਖੁਸ਼ ਹੋਣਗੇ। ਜੇ ਤੁਸੀਂ ਇੱਕ ਪਾਸੇ ਅਮਲ ਕਰ ਰਹੇ ਹੋ ਤੇ ਦੂਸਰੇ ਪਾਸੇ ਨਸ਼ਾ ਕਰ ਰਹੇ ਹੋ, ਨਸ਼ਾ ਕਿਸੇ ਵੀ ਤਰ੍ਹਾਂ ਦਾ ਹੋਵੇ, ਜਾਂ ਤੁਸੀਂ ਆਂਡਾ, ਮੀਟ, ਸ਼ਰਾਬ ਦੀ ਵਰਤੋਂ ਕਰ ਰਹੇ ਹੋ, ਤਾਂ ਇਹ ਅਮਲ ਕਾਮਯਾਬ ਨਹੀਂ ਹੋਵੇਗਾ, ਫਾਇਦੇ ਦੀ ਬਜਾਏ ਨੁਕਸਾਨ ਕਰੇਗਾ। ਜੋ ਵੀ ਪੀਰ ਦੀ ਹਾਜ਼ਰੀ ਲੈਣੀ ਚਾਹੁੰਦਾ ਹੈ ਆਪਣੇ ਉੱਪਰ ਜਾਂ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ ਹੈ, ਉਹਨਾਂ ਸਾਧਕਾਂ ਲਈ ਇਹ ਜ਼ਰੂਰੀ ਹੈ ਕਿ ਉਹਨਾਂ ਦਾ ਗੁਰੂ ਹੋਣਾ ਬਹੁਤ ਜ਼ਰੂਰੀ ਹੈ। ਕਿ ਗੁਰੂ ਤੋਂ ਬਿਨਾਂ ਇਹ ਕਲਮੇ ਨੂੰ ਨਾ ਪੜ੍ਹਨ, ਕਿਉਂਕਿ ਇਹ ਬਹੁਤ ਹੀ ਸ਼ਕਤੀਸ਼ਾਲੀ ਕਲਮਾ ਹੈ। ਪੀਰ ਜੀ ਬਹੁਤ ਜਲਦੀ ਇਸ ਨਾਲ ਹਾਜ਼ਰ ਹੁੰਦੇ ਹਨ ਤੇ ਜਿਨ੍ਹਾਂ ਕੋਲੇ ਗੁਰੂ ਨਹੀਂ ਹੁੰਦੇ, ਕਈ ਵਾਰ ਉਹ ਡਰ ਜਾਂਦੇ ਹਨ, ਜਿਸ ਕਾਰਨ ਉਹਨਾਂ ਦਾ ਮੈਂਟਲੀ ਅਪਸੈਟ ਹੋਣਾ ਲਾਜ਼ਮੀ ਹੈ। ਕਿ ਉਹ ਗੁਰੂ ਤੋਂ ਬਿਨਾਂ ਨਹੀਂ ਇਹ ਕਲਮੇ ਨੂੰ ਕਰਨਾ। ਆਪਦੇ ਗੁਰੂ ਦੀ ਆਗਿਆ ਲੈ ਕੇ ਉਹਦੀ ਦੇਖ ਰੇਖ ਵਿੱਚ ਇਸ ਕਲਮੇ ਦਾ ਜਾਪ ਜ਼ਰੂਰ ਕਰਨਾ। ਤੇ ਜਿਹੜੇ ਵੀਰ ਖੁੱਲ੍ਹਾ ਜਾਪ ਕਰਨਾ ਚਾਹੁੰਦੇ ਹਨ ਆਪਣੇ ਛੋਟੇ ਮੋਟੇ ਕੰਮਾਂ ਲਈ ਕਿ ਪੀਰ ਜੀ ਦੀ ਸੇਵਾ ਕਰਕੇ ਅਸੀਂ ਆਹ ਕੰਮ ਆਪਣਾ ਪੂਰਾ ਕਰ ਲਈਏ, ਤਾਂ ਉਹ ਕਰ ਸਕਦੇ ਹਨ, ਖੁੱਲ੍ਹਾ ਜਾਪ ਕਰ ਸਕਦੇ ਹਨ। ਪਰ ਸ਼ਰਤਾਂ ਉਹੀ ਨੇ ਕਿ ਵੀ ਨਸ਼ਾ ਨਹੀਂ ਕਰਨਾ ਭਾਈ, ਨਸ਼ੇ ਤੋਂ ਦੂਰ ਰਹੋ, ਪਾਕ ਸਾਫ਼ ਹੋ ਕੇ ਇਸ ਕਲਮੇ ਦਾ ਜਾਪ ਕਰਿਓ। ਇਹ ਕਲਮਾ ਬਹੁਤ ਤਾਕਤਵਰ ਹੈ, ਬਹੁਤ ਜਲਦੀ ਸਿੱਧ ਹੁੰਦਾ ਹੈ। ਹੁਣ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਤੁਹਾਨੂੰ ਕਲਮਾ ਦਿਖਾਈ ਦੇ ਗਿਆ ਹੋਵੇਗਾ। ਇਸ ਨੂੰ ਪਹਿਲਾਂ ਕੰਠ ਕਰ ਲੈਣਾ ਹੈ। ਕੰਠ ਕਰਨ ਤੋਂ ਬਾਅਦ ਵਿੱਚ ਇਸ ਨੂੰ ਪੜ੍ਹਨਾ ਸਟਾਰਟ ਕਰਨਾ ਹੈ। ਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ।